ਵੀ ਮਿੱਤਰੋ, ਜਿਨ੍ਹਾਂ ਬੀਬੀਆਂ ਨੂੰ ਹੱਥਾਂ ਤੇ ਮੱਕੀ ਦੀ ਰੋਟੀ ਬਣਾਉਣੀ ਨਹੀਂ ਆਉਂਦੀ ਨਾ, ਉਹਨਾਂ ਵਾਸਤੇ ਇੱਕ ਦੇਸੀ ਜੁਗਾੜ ਲੈ ਕੇ ਆਏ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਪੋਲੀਥੀਨ ਜਿਹਾ ਪਿਆ ਹੋਇਆ ਹੈ। ਸੋ ਆਹ ਬੀਬੀ ਇਹਦੇ ਵਿੱਚ ਹੁਣ ਪਾਊਗੀ ਮੱਕੀ ਦੀ ਰੋਟੀ। ਤੋ ਦੇਖੋ ਫਿਰ ਮੱਕੀ ਦੀ ਰੋਟੀ ਕਿੱਦਾਂ ਬਣਦੀ ਹੈ। ਸੋ ਆਹ ਦੇਖੀ ਜਾਇਓ। ਸੋ ਆਹ ਦੇਖੋ ਹੌਲੀ ਹੌਲੀ, ਆਹ ਪਿੰਡਾਂ ਦੀ ਬੁੜੀਆਂ ਨੂੰ ਪਤਾ ਹੈ ਵੀ ਇੱਦਾਂ ਪਹਿਲਾਂ ਗੋਲ ਕਰੀਦੀ ਹੈ ਤੇ ਉਸ ਤੋਂ ਬਾਅਦ ਦੇਖੋ ਇੱਦਾਂ ਕਰਕੇ ਹੌਲੀ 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 ਦੇਖੋ ਫਿਰ ਆਹ ਜਿਹੜਾ ਲਿਫਾਫਾ ਹੈ ਕਿੱਦਾਂ ਯੂਜ਼ 'ਚ ਆ ਰਿਹਾ। ਸੋ ਜਿਨ੍ਹਾਂ ਬੀਬੀਆਂ ਨੂੰ ਹੱਥਾਂ ਦੇ ਨਾਲ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਸੋ ਉਹ ਇੱਦਾਂ ਮੱਕੀ ਦੀ ਰੋਟੀ ਬਣਾ ਸਕਦੇ ਨੇ। ਸੋ ਜਦੋਂ ਬਣ ਜੂਗੀ, ਸੋ ਤੁਹਾਨੂੰ ਉਹ ਵੀ ਦਿਖਾਵਾਂਗੇ। ਤਵਾ ਪੂਰਾ ਗਰਮ ਹੈ। ਸੋ ਹੁਣ ਇਹ ਮੱਕੀ ਦੀ ਰੋਟੀ ਤਵੇ ਦੇ ਉੱਪਰ ਜਾਊਗੀ ਤੇ ਫਿਰ ਸਿਕੂਗੀ, ਫਿਰ ਬਣੂਗੀ। ਸੋ ਆਹ ਦੇਖੋ, ਹੌਲੀ ਹੌਲੀ ਮੱਕੀ ਦੀ ਰੋਟੀ ਤਿਆਰ ਹੋ ਰਹੀ ਹੈ। ਉਸ ਤੋਂ ਬਾਅਦ ਫਿਰ ਤਵੇ ਤੇ ਥੋੜ੍ਹਾ ਜਿਹਾ ਤੁਸੀਂ ਦੇਸੀ ਘਿਓ ਲਾ ਲਓ। ਸੋ ਆਹ ਦੇਖੋ, ਮੱਕੀ ਦੀ ਰੋਟੀ ਫਿਰ ਤਵੇ ਦੇ ਉੱਪਰ ਇੱਦਾਂ ਆ ਚੱਲ ਗਈ ਮੱਕੀ ਦੀ ਰੋਟੀ, ਤੁਸੀਂ ਦੇਖ ਸਕਦੇ ਹੋ। ਉਹ ਮਿੱਤਰੋ, ਬਣ ਗਈ ਹੈ ਫਿਰ ਮੱਕੀ ਦੀ ਰੋਟੀ। ਸੋ ਆਹ ਦੇਖੋ ਮੱਕੀ ਦੀ ਰੋਟੀ। ਸੋ ਖਾਣ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਓ, ਜਿਹੜਾ ਸਾਨੂੰ ਵਾਹਿਗੁਰੂ ਦੇ ਰਿਹਾ। ਵਾਹਿਗੁਰੂ ਜੀ।